ਪਹਿਲਾਂ ਪੀਜ਼ਾ ਬੇਸ ਲੈ ਕੇ ਉੱਤੇ ਪੀਜ਼ਾ ਸੌਸ ਨਾਲ ਟੌਪਿੰਗ ਕਰਤੀ ਆ ਤੇ ਨਾਲ ਹੀ ਹੁਣ ਗੰਢੇ ਆਪ ਲੈਣਾ ਏ।
ਹਮ ਇਹ ਪਿਆਜ਼, ਸ਼ਿਮਲਾ ਮਿਰਚ ਬੱਚਿਆਂ ਦੀ।
ਹਾਂ, ਚੱਲ। ਇਹ ਪੁੱਤ ਕੀ ਆ?
ਇਹ ਬੱਤੀ ਨਾਲ ਚੱਲਣ ਵਾਲਾ ਓਵਨ, ਚੁੱਲ੍ਹਾ ਵੀ ਇਹਨੂੰ ਕਹਿ ਦਿੰਦੇ, ਤੰਦੂਰ ਵੀ ਇਹਨੂੰ ਕਹਿ ਦਿੰਦੇ ਆ।
ਓਕੇ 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 ਇਹਨੂੰ ਉਦਾਂ ਅੰਗਰੇਜ਼ੀ 'ਚ ਕਹਿੰਦੇ ਕੀ ਆ?
Electric oven.
Video ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੋਸਤੋ, ਜਿੱਦਾਂ ਤੁਹਾਨੂੰ ਪਤਾ ਵੀ ਆਪਾਂ ਭੈਣ ਕੋ ਆਏ ਆ ਛੁੱਟੀਆਂ ਤੇ, ਬੱਚਿਆਂ ਨੂੰ ਛੁੱਟੀਆਂ ਤੇ ਘੁੰਮਣ ਫਿਰਨ ਆਏ ਆ। ਤੇ ਕੱਲ ਆਪਾਂ ਬਣਾਈ ਸੀ ਕਚਨਾਰ ਦੀ ਸਬਜ਼ੀ ਤੇ ਅੱਜ ਬੱਚਿਆਂ ਦੀ ਡਿਮਾਂਡ ਸੀ ਬਹੁਤ ਵੱਡੀ ਵੀ ਭੂਈ ਸਾਨੂੰ ਪੀਜ਼ੇ ਬਣਾ ਕੇ ਖਵਾਓ, ਤੇ ਅੱਜ ਆਪਾਂ ਪੀਜ਼ੇ ਬਣਾਉਣ ਲੱਗੇ ਆ ਤੇ ਭੈਣ ਪੀਜ਼ੇ ਬਣਾਊਗੀ ਤੇ ਤੁਸੀਂ ਆਪਾਂ ਬਣਾਵਾਂਗੇ ਵੀਡੀਓ। ਤੇ ਪਹਿਲੀ ਵਾਰੀ ਵੀਡੀਓ ਮੈਂ ਬਣਾਉਣ ਲੱਗਾ, ਸ਼ੂਟ ਕਰਨ ਲੱਗਾ, ਤੇ ਬਾਕੀ ਸਾਰਾ ਕੰਮ ਦੂਜੇ ਬੱਚੇ ਕਰਨਗੇ ਰਲ ਮਿਲ ਕੇ। ਤੇ ਤੁਸੀਂ ਸਾਰੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਵਧੀਆ ਲੱਗੂਗੀ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਆਹ ਤੁਹਾਨੂੰ ਦਿਖਾਉਂਦੇ ਆ ਵੇ, ਇੱਕ ਆਹ ਸ਼ੈਫ ਆ, ਇੱਕ ਆ ਪਿੱਛੇ ਸ਼ੈਫ ਆ। ਇਹ ਪੀਜ਼ਾ ਅੱਜ ਦੋਵੇਂ ਬਣਾਉਣਗੇ ਤੇ ਮੈਂ ਅੱਜ ਵੀਡੀਓ ਸ਼ੂਟ ਕਰੂੰਗਾ। ਤੇ ਇੱਧਰ ਸਾਡਾ ਨਿੱਕਾ ਸ਼ੇਰ, ਉਹਦੇ ਕੀ ਪੀ ਜਾਂਦਾ ਇਹ?
ਖੋਲ ਲਿਆ ਲਾ ਵਿੱਚ ਰੋਟੀ ਇਹਨੇ।
ਤੇ ਇਹ ਪੀਜ਼ਾ ਖਾ ਕੇ ਕੋਲਡ ਡਰਿੰਕ ਪੀ ਦੀ ਤੇ ਪਹਿਲਾਂ ਹੀ ਵੀ ਗਲਾ ਤਰ ਜਿਹਾ ਹੋ ਜੇ।
ਇਹ ਪਹਿਲਾਂ ਹੀ ਆ, ਕਹਿੰਦੀ ਬਾਅਦ ਚ।
ਤੇ ਇੱਧਰ ਭੈਣ ਹੋਣੀ ਟੌਪਿੰਗ ਕਰਨ ਲੱਗੇ ਆ।
ਤੇ ਆਪਾਂ ਲੱਗੇ ਜੀ ਟੌਪਿੰਗ ਕਰਨ ਇਹ ਪੀਜ਼ਾ।
ਇਹ ਚਲੋ ਵੀ ਕਿਹੜੀ ਚਟਨੀ ਪੈਣੇ?
ਇਹ pizza topping sauce ਹੁੰਦੀ ਹੈ ਜੀ।
Pizza topping. ਤੇ ਉਧਰ ਸੇਵਾ ਲੱਗੀ ਗੰਢਿਆਂ ਦੀ, ਇੱਧਰ ਸ਼ਿਮਲਾ ਮਿਰਚਾਂ ਕਟਿੰਗ ਹੋ ਰਹੀਆਂ। ਤੇ ਇੱਧਰ ਸਾਡੇ ਬੱਚੇ ਬੇਸਬਰੀ ਨਾਲ ਇੰਤਜ਼ਾਰ ਕਰਨ ਦੇ ਆ ਵੀ ਕਦੋਂ ਪਹਿਲਾ ਪੀਜ਼ਾ ਬਣੇ।
ਇੰਤਜ਼ਾਰ ਕਰ, ਇਹਨਾਂ ਦੀ ਡਿਮਾਂਡ ਹੁੰਦੀ ਹੈ ਕੋਈ ਇਹ ਆਏ ਪੀਜ਼ਾ ਖਾਣਾ ਪੀਜ਼ਾ।
ਤੇ ਹਾਂ, ਮਤਲਬ ਡਿਮਾਂਡ ਜਦ ਇਸ ਤਰ੍ਹਾਂ ਬਹੁਤ ਵੱਡੀ ਡਿਮਾਂਡ ਸੀ ਵੀ ਸਾਨੂੰ ਪੀਜ਼ਾ ਬਣਾ ਕੇ ਵਿਖਾਓ ਤੇ ਜਾਂ ਨਾਲ ਖਵਾਓ। ਤੇ ਇੱਧਰ ਇਹ ਤਿਆਰੀਆਂ ਚੱਲਦੀਆਂ ਤੇ ਇੱਧਰ ਰਸੋਈ ਦੇ ਵਿੱਚ ਜਿਹੜੇ ਦੋ ਸ਼ੇਰ ਲੱਗੇ ਆ। ਇਹ ਪੁੱਤ ਕੀ ਆ?
ਇਹ ਬੱਤੀ ਨਾਲ ਚੱਲਣ ਵਾਲਾ ਓਵਨ, ਚੁੱਲ੍ਹਾ ਵੀ ਇਹਨੂੰ ਕਹਿ ਦਿੰਦੇ, ਤੰਦੂਰ ਵੀ ਇਹਨੂੰ ਕਹਿ ਦਿੰਦੇ ਆ।
ਓਕੇ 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 ਇਹਨੂੰ ਉਦਾਂ ਅੰਗਰੇਜ਼ੀ 'ਚ ਕਹਿੰਦੇ ਕੀ ਆ?
Electric oven ਜਾਂ ਇਲੈਕਟ੍ਰਿਕ ਤੰਦੂਰ ਕਹਿ ਲਓ।
ਇਲੈਕਟ੍ਰਿਕ ਓਵਨ। ਤੇ ਪੁੱਤ ਇਹ ਮੈਂ ਗੰਦਾ ਗੁੰਦਾ ਬੜਾ ਕਿ ਇੱਦਾਂ ਚੱਲਣਾ ਇਹ ਕੰਮ?
ਨਹੀਂ, ਇਹ ਉੱਤੋਂ ਗੰਦਾ, ਇਹਨੂੰ ਸਾਫ਼ ਕਰਾਂਗੇ ਸਾਫ਼।
ਅੱਛਾ, ਇਹਦੇ ਅੰਦਰ ਪੀਜ਼ਾ ਰੱਖਣਾ ਇੱਥੇ।
ਹਾਂ।
ਅਸੀਂ ਪੁੱਤ ਪਹਿਲੀ ਵਾਰ ਵੇਖਣ ਲੱਗੇ ਆ ਜਿਹੋ ਜਿਹੀਆਂ ਚੀਜ਼ਾਂ। ਤੇ ਇੱਧਰ ਇਹਦੀ ਸਫਾਈ ਹੋ ਰਹੀ ਆ ਤੇ ਉੱਧਰ ਇਹਨਾਂ ਨੇ ਟੌਪਿੰਗ ਸ਼ੁਰੂ ਕਰਤੀ ਆ। ਆਜੋ ਆਪਾਂ ਨਾਲ ਨਾਲ ਦੇਖਦੇ ਹਾਂ ਸਾਰਾ ਸਮਾਨ। ਪਹਿਲਾਂ ਪੀਜ਼ਾ ਬੇਸ ਲੈ ਕੇ ਉੱਤੇ ਪੀਜ਼ਾ ਸੌਸ ਨਾਲ ਟੌਪਿੰਗ ਕਰਤੀ ਆ ਤੇ ਨਾਲ ਹੀ ਹੁਣ ਗੰਢੇ ਆਪ ਲੈਣਾ ਏ।
ਹਮ ਇਹ ਪਿਆਜ਼, ਸ਼ਿਮਲਾ ਮਿਰਚ ਬੱਚਿਆਂ ਦੀ ਡਿਮਾਂਡ ਆ ਆਪਣੀ।
ਹਾਂ, ਚੱਲ। ਹਾਂ
ਜਿੰਨੀ ਤੁਹਾਡੀ ਪਹੁੰਚ ਹੈ, ਤੁਸੀਂ ਇਹਦੇ ਤੇ ਓਲਿਵ ਵੀ ਪਾ ਸਕਦੇ ਹੋ, ਕਿ ਆਪਾਂ ਓਲਿਵ ਵੀ ਪਾਏ ਸੀਗੇ।
ਹਾਂ, ਨਹੀਂ ਆਪਣੇ ਬੱਚੇ ਇੰਨਾ ਪਸੰਦ ਨਹੀਂ ਨਾ ਕਰਦੇ ਉਹ।
ਹਾਂ, ਇਹ ਬੱਚੇ ਜਿਵੇਂ ਲਾਈਕ ਤੇ ਸਬਜ਼ੀਆਂ ਕੱਢ ਦਿੰਦੇ ਆ, ਲਿਆਓ ਤੇ ਆਪਾਂ ਜੋ ਜੋ ਬੱਚਿਆਂ ਨੂੰ ਪਸੰਦ ਉਹ ਵੀ ਪਾਵਾਂਗੇ।
ਹਾਂ ਠੀਕ, ਚਲੋ ਠੀਕ।
ਤੇ ਬੱਚਿਆਂ ਦੇ ਚਿਹਰੇ ਵੇਖੋ ਕਿ ਇਹ ਕੀ ਬਣਨ ਲੱਗਾ। ਇਹ ਖੁਸ਼ੀ ਵੀ ਹੈ ਇੱਕ ਇਹਨਾਂ ਕੱਲ ਦੀ ਡਿਮਾਂਡ ਇਹਨਾਂ ਦੀ।
ਸਿੱਧਾ ਬਣਾਓ, ਸਿੱਧੇ ਸਿੱਧੇ।
ਸਿੱਧਾ ਹੀ ਹੈ।
ਇੱਕ
ਨਹੀਂ, ਐਂ ਕਰਕੇ, ਹਾਂ, ਏਦਾਂ ਠੀਕ।
ਓਕੇ।
ਪ੍ਰੀਤ ਤੋਂ ਇੱਕ ਕੋਲੀ ਲਿਆ ਜਾ ਕੱਢ ਦਾ।
ਹਾਂਜੀ।
ਸ਼ਿਮਲਾ ਮਿਰਚਾਂ
ਪੁੱਤ ਹੱਥ ਲਿਆ।
ਸ਼ਿਮਲਾ ਮਿਰਚਾਂ ਕਟਿੰਗ ਹੋ ਰਹੀਆਂ, ਪਿਆਜ਼ ਕਟਿੰਗ ਹੋ ਰਹੇ ਆ। ਇੱਧਰ ਡਾਇਰੈਕਟ ਹੀ ਕੰਮ, ਬਿਨਾਂ ਬਿਨਾਂ ਪੈਪ ਤੋਂ, ਬਿਨਾਂ ਪੈਪ ਤੋਂ।
ਸੀ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਰਹਿਣ ਦੇ, ਕਰਨ ਦੇ ਇਹਨੂੰ, ਮਸਤੀ ਕਰਦੇ ਇਹਨੂੰ, ਕੋਈ ਗੱਲ ਨਹੀਂ।
ਇੱਥੇ ਇੱਕ ਇਹਨਾਂ ਸਾਰੇ ਟੱਬਰ ਦੀ ਫੋਟੋ ਖਿੱਚ ਲਓ।
ਹਾਂਜੀ
ਤੇ ਲਓ ਜੀ, ਆਪਣਾ ਪੀਜ਼ੇ ਦਾ ਸਮਾਨ ਜਿਹੜਾ ਰੈਡੀ ਹੋ ਚੁੱਕਿਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ, ਪਿਆਜ਼, ਸ਼ਿਮਲਾ ਮਿਰਚ, ਟਮਾਟਰ ਤੇ ਮੇਨ ਚੀਜ਼ ਚੀਜ਼ ਤੇ ਕੌਰਨ।
ਚੀਜ਼ ਇੱਕ ਹਾਂਜੀ।
ਠੀਕ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਥੋੜੀ ਥੋੜੀ ਇੱਥੇ ਪਹਿਲਾਂ ਪਾਉਣੀ ਹੈ ਚੀਜ਼। ਥੋੜੀ ਥੋੜੀ ਇਸ ਕਰਕੇ ਕਿਹਾ ਕਿ ਦੁਬਾਰਾ ਫੇਰ ਪਾਵਾਂਗੇ।
ਲਾਗੇ ਕਰ, ਹਾਂ, ਲਾਗੇ ਕਰਕੇ ਵਿਖਾਉਂਦੇ। ਸਭ ਤੋਂ ਪਹਿਲਾਂ ਚੀਜ਼ ਵਾਲੀ ਆ,
ਹੂੰ ਮੇਨ ਚੀਜ਼ ਪੀਜ਼ੇ ਦੇ ਵਿੱਚ ਚੀਜ਼ ਹੀ ਹੈ।
ਚੀਜ਼ ਹੁੰਦੀ ਹੈ, ਲਾਲਾਂ ਜਿਹੀਆਂ ਬਾਹਲੀਆਂ ਨਾ ਇਹਦੀਆਂ ਲੱਗਦੀਆਂ।
ਨਿਆਣਿਆਂ ਨੂੰ ਚੰਗੀ ਇਹੀ ਚੀਜ਼ ਲੱਗਦੀ।
ਚਲ ਕੋਈ ਗੱਲ ਨਹੀਂ। ਉਸ ਤੋਂ ਬਾਅਦ ਚ
ਉਸ ਤੋਂ ਬਾਅਦ ਆਪਾਂ ਜਿੰਨੀਆਂ ਸਬਜ਼ੀਆਂ ਆਪਾਂ ਕੱਟੀਆਂ ਸੀ,
ਹੂੰ ਸ਼ਿਮਲਾ ਮਿਰਚ।
ਉਹਨਾਂ ਨੂੰ ਉੱਤੇ ਭਰ ਦਾਂਗੇ।
ਹਾਂਜੀ, ਇਹ ਆ ਗਈ ਸ਼ਿਮਲਾ ਮਿਰਚ, ਨਾਲ ਹੀ ਆ ਗਏ ਗੰਢੇ, ਇਹਨਾਂ ਨੂੰ ਪਿਆਜ਼ ਕਹਿੰਦੇ ਆ, ਕੋਈ ਕਹਿੰਦਾ ਉਹਨੂੰ ਓਨੀਅਨ ਕਹਿੰਦਾ, ਪਰ ਗੰਢੇ।
ਸਾਡੇ ਵਾਸਤੇ ਕੱਢੇ ਹੀ।
ਸਾਡੇ ਉੱਥੇ ਇੱਕ ਭਾਈ ਹੁੰਦਾ ਸੀ, ਉਹ ਨਾ ਬੁੱਢਾ ਵਿਚਾਰਾ ਸੀ ਨਾ ਵਾਹਵਾ, ਤੇ ਉਹ ਗੰਢੇ ਵੇਚਦਾ ਸੀ, ਲਾਲ ਲਾਲ ਮੋਟੇ ਮੋਟੇ ਗੰਢੇ, ਏਦਾਂ ਕਰਦਾ ਹੁੰਦਾ ਸੀ, ਲਾਲ ਲਾਲ ਮੋਟੇ ਮੋਟੇ ਗੰਢੇ।
ਹਮ।
ਤੇ ਵੇਖੋ ਪਿਆ ਕਿੰਨਾ ਵਧੀਆ ਰੰਗ ਲੱਗਣ ਲੱਗ ਪਏ ਨੇ ਨਾ, ਰੰਗ ਬਰੰਗੇ। ਇਹਦੇ ਤੇ ਉਹ ਮੱਕੀ ਦੇ ਦਾਣੇ ਵੀ ਪਾਵਾਂਗੇ।
ਹੂੰ ਪਾਵਾਂਗੇ। ਸਾਰਾ ਚੰਗੀ ਤਰ੍ਹਾਂ ਭਰ ਦੇਣਾ ਨਾ ਆਪਾਂ ਨੇ।
ਠੀਕ ਆ।
ਆਪਣੀ ਪਸੰਦ ਦੀਆਂ ਸਬਜ਼ੀਆਂ ਜਿਹੜੀਆਂ ਜਿਹੜੀਆਂ।
ਨਾਲ ਹੀ ਟਮਾਟਰ ਪਾ ਦੇਣਾ ਤੁਸੀਂ ਉੱਤੇ। ਇਹ ਪੈ ਗਏ ਮੱਕੀ ਦੇ ਦਾਣੇ, ਜਿਹਨੂੰ ਸਵੀਟ ਕੋਰਨ ਕਹਿੰਦੇ।
ਅੱਜ ਓਲੀਵ ਨਹੀਂ ਮਿਲੇ ਮੈਨੂੰ।
ਅੱਛਾ, ਉਹ ਉਹਦੇ ਕਾਲੇ ਕਾਲੇ ਜਿਹੇ ਹੁੰਦੇ ਆ
ਹੂੰ ਤੇ ਹੁਣ ਇਹਦੀ ਫੇਰ ਚੰਗੀ ਤਰ੍ਹਾਂ ਭਰ ਦਾਂਗੇ।
ਉੱਤੇ ਫਿਰ। ਤੇ ਇਹ ਮਿਲਣਾ ਪਹਿਲਾਂ ਕਿਹਨੂੰ ਤੁਹਾਡੇ ਚੋਂ ਹੈ ਜਵਾਨੋ?
ਇਹ ਹੈਗਾ ਜੀ ਸੀਤ ਰਾਣੀ ਦਾ।
ਨਹੀਂ, ਸੀਡ ਤੋਂ ਪਹਿਲਾਂ ਆਲਰੇਡੀ ਪਹਿਲਾਂ ਉਹ ਪੀ ਰਹੀ ਹੈ ਆਪਣਾ ਫਰੂਟੀ ਜੀ।
ਤੇ ਆਲਰੇਡੀ ਉਹਨੇ ਫਰੂਟੀ ਪਹਿਲਾਂ ਪੀਤੀ ਤੇ ਉਹਨੇ ਵੀ ਪੀ ਲਾ।
ਉਹ ਨਾ ਗਲਾ ਤਰ ਜਿਹਾ ਹੋ ਗਿਆ ਨਾ ਫਿਰ ਉਹਦਾ। ਤੇ ਇੱਧਰ ਬੀਬੀ ਸਾਡੀਆਂ ਸੇਵਾ।
ਤੇ ਹੁਣ ਪਾ ਦਾਂਗੇ ਉੱਤੇ ਆਪਾਂ ਔਰਗੈਨੋ।
ਅੱਛਾ, ਇਹ ਤੇ ਚੂਰਨ ਜਿਹਾ ਕਾਹਦਾ ਪਾਉਣ ਲੱਗੇ ਜੇ?
ਇਹ ਔਰਗੈਨੋ ਪਾ ਦਾਂਗੇ ਉੱਤੇ ਸਾਰਾ ਇਹਦੇ।
ਨਹੀਂ, ਮਤਲਬ ਹੁੰਦਾ ਕੀ ਇਹ?
ਇਹ ਔਰਗੈਨੋ ਜਿਹੜਾ ਵਾ ਮਸਾਲਾ ਹੀ ਹੁੰਦਾ ਇੱਕ ਪੀਜ਼ੇ ਦਾ, ਇਹਦੇ ਵਿੱਚ ਚਿੱਲੀ ਫਲੇਕਸ ਵੀ ਹੁੰਦੀ ਹੈ ਤੇ ਔਰਗੈਨੋ ਜਿਹਨੂੰ ਆਪਾਂ ਅਜਵੈਨ ਜੀ ਨਹੀਂ ਕਹਿੰਦੇ ਹੁੰਦੇ ਸੀ, ਅਜਵੈਨ ਜਿਹਦੀ ਸਮੈਲ ਆਉਂਦੀ ਹੈ ਨਾ, ਇਹ ਉਹ ਚੀਜ਼ ਦਾ ਸੁਕਾ ਕੇ ਬਣਾਇਆ ਜਾਂਦਾ।
ਹਾਂ, ਮਿਕਸ। ਹਾਂ, ਮਿੱਠੀ ਜੀ। ਹਾਂ ਹਾਂ ਹਾਂ, ਓਕੇ ਓਕੇ ਓਕੇ।
ਆਪਣੇ ਘਰਾਂ 'ਚ ਬਹੁਤ ਹੁੰਦੀ ਸੀ ਨਾ, ਆਪਾਂ ਨੂੰ ਪਤਾ ਹੀ ਨਹੀਂ ਵੀ ਕੀ ਚੀਜ਼ ਹੈ।
ਹਾਂ, ਇਹਦਾ ਵੀ ਰੂਪ ਹੀ ਬਦਲਦਾ ਨਾਲੇ।
ਹਾਂ।
ਇਹ ਪੈ ਗਏ ਮੱਕੀ ਦੇ ਦਾਣੇ, ਜਿਹਨੂੰ ਸਵੀਟ ਕੋਰਨ ਕਹਿੰਦੇ।
ਅੱਜ ਓਲਿਵ ਨਹੀਂ ਮਿਲੇ ਮੈਨੂੰ।
ਅੱਛਾ, ਉਹ ਉਹਦੇ ਕਾਲੇ ਕਾਲੇ ਜਿਹੇ ਹੁੰਦੇ ਆ।
ਹੂੰ ਤੇ ਹੁਣ ਇਹਦੀ ਫੇਰ ਚੰਗੀ ਤਰ੍ਹਾਂ ਕਰ ਦਾਂਗੇ।
ਉੱਤੇ ਫਿਰ ਤੇ ਇਹ ਮਿਲਣਾ ਪਹਿਲਾਂ ਕਿਹਨੂੰ ਤੁਹਾਡੇ ਚੋਂ ਹੈ ਜਵਾਨੋ?
ਇਹ ਹੈਗਾ ਜੀ ਸੀਤ ਰਾਣੀ ਦਾ।
ਨਹੀਂ, ਸੀਟ ਤੋਂ ਪਹਿਲਾਂ ਆਲਰੇਡੀ ਪਹਿਲਾਂ ਉਹ ਪੀ ਰਹੀ ਹੈ ਆਪਣਾ ਫਰੂਟੀ ਜੀ।
ਤੇ ਆਲਰੇਡੀ ਉਹਨੇ ਫਰੂਟੀ ਪਹਿਲਾਂ ਪੀਤੀ ਤੇ ਉਹਨੇ ਵੀ ਪੀ ਲਾ।
ਉਹ ਨਾ ਗਲਾ ਤਰ ਜਿਹਾ ਹੋ ਗਿਆ ਨਾ ਫਿਰ ਉਹਦਾ। ਤੇ ਇੱਧਰ ਬੀਬੀ ਸਾਡੀਆਂ ਸੇਵਾ।
ਤੇ ਹੁਣ ਪਾ ਦਾਂਗੇ ਉੱਤੇ ਆਪਾਂ ਔਰਗੈਨੋ।
ਅੱਛਾ, ਇਹ ਤੇ ਚੂਰਨ ਜਿਹਾ ਕਾਹਦਾ ਪਾਉਣ ਲੱਗੇ ਜੇ?
ਇਹ ਔਰਗੈਨੋ ਪਾ ਦਾਂਗੇ ਉੱਤੇ ਸਾਰਾ ਇਹਦੇ।
ਨਹੀਂ, ਮਤਲਬ ਹੁੰਦਾ ਕੀ ਇਹ?
ਇਹ ਔਰਗੈਨੋ ਜਿਹੜਾ ਵਾ ਮਸਾਲਾ ਹੀ ਹੁੰਦਾ ਇੱਕ ਪੀਜ਼ੇ ਦਾ, ਇਹਦੇ ਵਿੱਚ ਚਿਲੀ ਫਲੇਕਸ ਵੀ ਹੁੰਦੀ ਹੈ ਤੇ ਔਰਗੈਨੋ ਜਿਹਨੂੰ ਆਪਾਂ ਅਜਵੈਨ ਜਿਹੜੀ ਕਹਿੰਦੇ ਹੁੰਦੇ ਸੀ, ਅਜਵੈਨ ਜਿਹਦੀ ਸਮੈਲ ਆਉਂਦੀ ਹੈ ਨਾ, ਇਹ ਉਹ ਚੀਜ਼ ਦਾ ਸੁਕਾ ਕੇ ਬਣਾਇਆ ਜਾਂਦਾ।
ਹਾਂ, ਮਿਕਸ। ਹਾਂ, ਮਿੱਠੀ ਜੀ। ਹਾਂ ਹਾਂ ਹਾਂ, ਓਕੇ ਓਕੇ ਓਕੇ।
ਆਪਣੇ ਘਰਾਂ 'ਚ ਬਹੁਤ ਹੁੰਦੀ ਸੀ ਨਾ, ਆਪਾਂ ਨੂੰ ਪਤਾ ਹੀ ਨਹੀਂ ਵੀ ਕੀ ਚੀਜ਼ ਹੈ।
ਹਾਂ, ਇਹਦਾ ਵੀ ਰੂਪ ਹੀ ਬਦਲਦਾ ਰਹਿਣਾ।
ਚਿਲੀ ਫਲੇਕਸ ਵੀ ਤੁਸੀਂ ਪਾ ਸਕਦੇ ਹੋ, ਜਿਹਨੂੰ ਮਿਰਚਾਂ ਮੋਟੀਆਂ ਕਹਿੰਦੇ, ਆਪਾਂ ਨਹੀਂ ਪਾ ਰਹੇ ਕਿਉਂਕਿ ਬੱਚਿਆਂ ਨੇ ਖਾਣਾ।
ਹਾਂਜੀ, ਹਾਂ ਹਾਂ, ਬੱਚੇ ਨਹੀਂ ਖਾਂਦੇ।
ਤੇ ਲੋ ਜੀ, ਆਪਣਾ ਪੀਜ਼ਾ ਜਿਹੜਾ ਰੈਡੀ ਹੋ ਚੁੱਕਿਆ।
ਕਿਉਂ, ਇੱਧਰ ਵੇਖੋ। ਅੱਛਾ ਜੀ, ਲਓ ਜੀ, ਬਹੁਤ ਸੋਹਣਾ ਲੱਗ ਰਿਹਾ ਇਹਦੇ ਕੱਚੇ।
ਹੁਣ ਓਵਨ ਦੇ ਵਿੱਚ ਜਾਣ ਵਾਸਤੇ ਤਿਆਰ ਆ ਤੇ ਆਪਣਾ ਜਿਹੜਾ ਦੇਸੀ ਤੰਦੂਰ ਆ, ਉਹਦੇ ਵਿੱਚ ਇਹਨੂੰ ਆਪਾਂ ਪਕਾਵਾਂਗੇ।
ਹੂੰ, ਓਕੇ, ਚਲੋ ਜੀ।
ਉੱਚੀ ਜਿਹਾ ਪਲੇਟ ਲੈ ਕੇ ਪਕਾ।
ਤੇ ਇੱਧਰ ਬੰਦਾ ਸਾਡਾ ਵਿੱਚ ਹੀ ਉਹ ਤਾਂ ਇਹਨੂੰ ਫੇਰ ਫੇਰ ਉਂਗਲ ਲਾ ਇਹਨੂੰ ਚਟਨੀ ਨੂੰ, ਆ ਚਟਨੀ ਨੂੰ, ਇਹ ਇਹ ਆ ਇਹ ਐ ਕਿਤੇ ਸਵਾਦ ਆ।
ਕਿਸ ਕੱਚ ਦੀ ਪਲੇਟ ਲੈ ਕੇ ਭਾਈ।
ਤਾਂ ਫਰੂਟੀ ਜੀ ਮੈਨੂੰ ਦੇ ਦੇ ਲੈ, ਮੈਂ ਪੀ ਕੇ ਵੇਖਾਂ। ਦੇਖੀ ਪੀ ਕੇ ਸਵਾਦ ਹੈਗੀ ਓਏ। ਮੈਂ ਪੀ ਲਾਂ ਤੇ ਮੈਂ ਪੁੱਤ ਪੀ ਲੈ ਲੈ ਫਿਰ।
ਤੇ ਲੋ ਜੀ, ਇਹਨੂੰ ਰੱਖ ਦੋ ਤੰਦੂਰ।
ਹੂੰ, ਇਹ ਚੱਲੇ ਆਪਣੇ ਅਗਲੇ ਸਟੈਪ ਵਾਸਤੇ। ਚੱਲ ਮੇਰਾ ਪੁੱਤ, ਚੱਲ ਭੱਠੀ ਜੇ ਇਹਨੂੰ। ਲਓ ਜੀ, ਆਪਣਾ ਉਹ ਗਰਮ ਹੋ ਗਿਆ ਪਹਿਲਾਂ ਹੀ ਤੰਦੂਰ। ਇਹਨੂੰ ਰੱਖਾਂਗੇ ਇਹਦੇ ਵਿੱਚ, ਤੂੰ ਧਿਆਨ ਰੱਖੀ। ਤੇ ਇਹ ਚੱਲ, ਜੈ ਬਾਬਿਆਂ ਦੀ। ਲਾ ਤਾ ਨੰਬਰ ਜੇ ਦਾ। ਇਹ ਕਰੂਗਾ ਠੀਕ ਕਰੂ ਆਪਣੇ ਆਪ ਕਿ ਨਹੀਂ?
ਨਹੀਂ, ਇਹਨੇ ਟੀ ਨਹੀਂ, ਇਹ ਨਾ ਇਹਦਾ ਸਿਸਟਮ ਹੁੰਦਾ ਜਿਵੇਂ ਇੱਕ ਹੁੰਦਾ ਬੋਥ, ਉੱਪਰੋਂ ਥੱਲੋਂ ਦੋਨੇ ਬੰਨੇ ਚੀਜ਼ ਰਾੜਨੀ।
ਹਾਂ ਹਾਂ ਹਾਂ,
ਇਹ ਇੱਥੇ ਇਹ ਜਗ੍ਹਾ ਦੀ ਲੋੜ ਨਹੀਂ, ਕਿਉਂਕਿ ਥੱਲੋਂ ਹੁਣ ਪਹਿਲਾਂ ਆਪਾਂ ਬੋਥ ਕਰ ਚੁੱਕੇ ਸੀਗਾ, ਥੱਲੜੀ ਹੀਟ ਇਹਨੂੰ ਆਪਣੇ ਆਪ ਜਿਹੜਾ ਇਹਨੂੰ ਸਖਤ ਕਰੂਗੀ ਬੇਸ ਇਹਦੇ ਨੂੰ।
ਓਕੇ ਓਕੇ,
ਤੇ ਜਿਹੜੀ ਅਹ, ਉਤਲਾ ਜਿਹੜਾ ਇਹਦਾ ਚੀਜ਼ ਵਗੈਰਾ ਇਹਨੂੰ ਪਿਘਲਾਉਣ ਵਾਸਤੇ ਇਹਨੂੰ ਮੈਂ ਅੱਪਰ ਤੇ ਕਰਤਾ ਤੇ ਹਾਂ, ਇਹਨੂੰ ਕਰਤਾ ਆਪਾਂ।
ਵੀ ਇਹਦਾ ਸਾਰਾ ਸਿਸਟਮ ਲਾਤਾ। ਤੇ ਤੂੰ ਤੂੰ ਜਵਾਨਾ ਦਾਤਾ ਜਿਹਾ ਤਿੱਖਾ ਕਰ ਲੈ ਇਹਦਾ।
ਹੂੰ, ਇਹ ਤਾਂ ਤਿੱਖਾ ਹੀ ਕੋਈ ਨਹੀਂ।
ਅੱਛਾ ਅੱਛਾ, ਚਲ। ਤੇ ਹੁਣ ਵੇਖਦੇ ਆ ਵੀ ਜਦੋਂ ਬਾਹਰ ਨਿਕਲਦਾ ਤੇ ਇਹਦੀ ਕਿਵੇਂ ਦੀ ਲੁੱਕ ਬਣਦੀ ਆ। ਇਹਦੇ ਕੋਈ ਵੀ ਨਹੀਂ ਲੱਗਾ ਨਾ ਮੀਟਰ ਮੂਟਰ ਜਿਹਾ।
ਹੂੰ।
ਅੱਛਾ, ਉਦਾਂ ਉਹ ਐ ਪਤਾ ਲੱਗ ਜਾਣਾ ਇਹਦੀ ਹਨਾ, ਐ ਦੀ ਪਤਾ ਲੱਗ ਜਾਣਾ।
ਤਾਂ ਹੀ ਇਹਨੂੰ ਦੇਸੀ ਤੰਦੂਰ ਕਹਿੰਦੇ ਆ ਇਹ।
ਹਾਂ, ਚਲੋ ਵਧੀਆ।
ਨਾ ਇਹ ਓਵਨ ਆ, ਨਾ ਇਹ ਪੂਰਾ ਇਹਨੂੰ ਤੰਦੂਰ ਕਹਿ ਸਕਦੇ ਹਾਂ।
ਹਾਂ
ਦੋਨੇ ਚੀਜ਼ਾਂ ਦਾ ਕੰਮ ਕਰਦਾ, ਮਤਲਬ ਬਸ ਇਹ 'ਚ ਕੇਕ ਨਹੀਂ ਬਣਦਾ, ਬਾਕੀ ਜਿਹੜੀਆਂ ਹੋਰ ਜੋ ਚੀਜ਼ਾਂ ਤੁਸੀਂ ਬਣਾ ਸਕਦੇ
ਹਾਂ, ਓਕੇ ਓਕੇ, ਚਲੋ ਵਧੀਆ। ਹਾਂ, ਚੱਲ ਇੱਕ ਦੂਜੇ ਨਾਲ ਚੀਜ਼ਾਂ ਸ਼ੇਅਰ ਹੋ ਰਹੀਆਂ। ਤੇ ਇੱਕ ਪੁੱਛਾ ਮੈਨੂੰ ਦੇ ਦੇ ਫਰੂਟੀ ਦਾ।
ਹੋ।
ਪਿੱਛੇ ਹੋ ਕੇ।
ਦੇ ਦੇ। ਹਾਂ ਆ ਤੈਨੂੰ ਕਦੇ ਵੱਢਿਆ ਕੁੜੀਏ।
ਐਵੇਂ ਨਾ ਵਿੱਚ ਹੱਥ 'ਚ ਮਾਰੀ ਜਾਓ, ਮੈਂ ਲੱਤ ਇੱਧਰ ਨੂੰ ਮਾਰੀ ਨਾ ਉਹ ਉਹ ਨਾ ਸੜਨਾ ਜਰਾ, ਧਿਆਨ ਰੱਖੀ ਉਹਦਾ।
ਹਾਂ ਵੀ ਤੁਹਾਡਾ ਕੀ ਕਹਿਣਾ ਵਾ?
ਸਾਡਾ ਕਹਿਣਾ ਵੀ ਛੇਤੀ ਛੇਤੀ ਪੀਜ਼ਾ ਸਾਡੇ ਮੂੰਹ 'ਚ ਪੈ ਜਾਏ।
ਪੀਜ਼ਾ ਮੂੰਹ ਚ ਆ ਜੇ ਹੈਂ। ਚਲੋ ਇੱਧਰ ਸਾਰਾ ਸਮਾਨ, ਬਾਕੀ ਪੀਜੇ ਤੇ ਬਾਕੀ ਚਟਨੀਆਂ ਵਗੈਰਾ ਪਈਆਂ।
ਥੋੜੇ ਤੇ ਇੱਧਰ ਰੱਖ।
ਹੁਣ ਦੂਜੇ ਦੀ ਤਿਆਰੀ ਹੋ ਰਹੀ ਆ। ਮੈਨੂੰ ਕਹਿੰਦਾ ਮੇਰੇ ਭੈਣ ਨੇ ਕਮੈਂਟ ਕੀਤਾ ਸੀ ਵੀ ਤੁਹਾਡੀ ਭੈਣ ਹੁਣ ਵੀਡੀਓ ਕਿਉਂ ਨਹੀਂ ਪਾਉਂਦੀ। ਉਹਦਾ ਆਹ ਕਾਰਨ ਆ ਵੀ ਇਹਨਾਂ ਨੇ ਥੋੜ੍ਹਾ ਜਿਹਾ ਨਵਾਂ ਕਾਰੋਬਾਰ ਸ਼ੁਰੂ ਕੀਤਾ ਤੇ ਮਾਲਕ ਚਲੋ ਤਰੱਕੀਆਂ ਦੇਵੇ ਇਹਨਾਂ ਨੂੰ। ਇਹ ਨਾ ਕਿਸੇ ਦਾ ਸਮਾਨ ਮਤਲਬ ਕੋਈ ਆਪਾਂ ਜਿਹੋ ਜਿਹੀ ਚੀਜ਼ ਉਹ ਆਰਡਰ ਕਰਦੇ ਆ, ਉਹੋ ਜਿਹੀ ਚੀਜ਼ ਇਹ ਘਰੇ ਤਿਆਰ ਕਰਕੇ, ਮਤਲਬ ਸ਼ੁੱਧ ਚੀਜ਼ ਘਰੇ ਤਿਆਰ ਕਰਕੇ, ਔਲੇ ਦਾ ਅਚਾਰ ਵਗੈਰਾ, ਕੋਈ ਵੀ ਅਚਾਰ, ਕੋਈ ਵੀ ਮੁਰੱਬਾ। ਇੱਧਰ ਹਲਦੀ ਦੇ ਪੈਕਟ ਪਏ ਆ, ਇੱਧਰ ਗੁੜ ਵਗੈਰਾ ਪਿਆ। ਇਹ ਮਤਲਬ ਬੋਲੇ ਕਿੱਥੇ ਜਾਣਾ ਪੈਣਾ ਜਾ ਰਿਹਾ ਜੀ ਆਰਡਰ ਜੀ ਹੈਂ?
ਵੈਸੇ ਇੱਥੇ ਹੀ ਜਾਣਾ ਵਾ, ਇੱਥੇ ਹੀ ਜਾਣਾ ਮੋਰਿੰਡੇ ਹੀ, ਉਹਨਾਂ ਨੇ ਆਪ ਲੈ ਕੇ ਜਾਣਾ।
ਹਾਂਜੀ ਹਾਂਜੀ,
ਅਮਰੀਕਾ ਤੋਂ ਆਏ ਨੇ ਉਹ, ਕੁਛ ਆਰਡਰ ਉਹਨਾਂ ਨੇ ਹੁਣ ਮੰਗਾਇਆ ਵੀ ਅਸੀਂ ਇੱਥੇ ਆਏ ਆ ਤੇ ਖਾ ਕੇ ਵੇਖ ਲਈਏ, ਫਿਰ ਜਾਣ ਲੱਗੇ ਫੇਰ ਲਵਾਂਗੇ।
ਓਕੇ। ਇਹ ਉਹਨਾਂ ਨੇ ਜੀ ਨਵਾਂ ਕਾਰੋਬਾਰ ਸ਼ੁਰੂ ਕੀਤਾ ਤੇ ਤਾਂ ਕਰਕੇ ਨਾ ਇਹਨਾਂ ਦਾ ਵੀਡੀਓ ਬਣਾਉਣ ਦਾ ਥੋੜ੍ਹਾ ਟਾਈਮ ਨਹੀਂ ਲੱਗਦਾ। ਤੇ ਜਿਹੋ ਜਿਹੀ ਚੀਜ਼ ਅਗਲਾ ਡਿਮਾਂਡ ਕਰਦਾ, ਸਾਫ ਸਫਾਈ ਨਾਲ ਤੇ ਘਰੇ ਦੇਸੀ ਤਰੀਕੇ ਨਾਲ ਜਿਵੇਂ ਤਿਆਰ ਕਰਕੇ ਦਿੰਦੇ ਆ। ਮਤਲਬ ਮੇਨ ਮਕਸਦ ਇਹਨਾਂ ਦਾ ਇਹੋ ਆ ਵੀ ਜਿੱਦਾਂ ਇਹਨਾਂ ਨੂੰ ਥੋੜ੍ਹੀ ਕੈਂਸਰ ਦੀ ਪ੍ਰੋਬਲਮ ਆਈ ਸੀ, ਵੀ ਬਾਜ਼ਾਰ ਦੀ ਚੀਜ਼ ਘਰੇ ਤਿਆਰ ਕਰਦੇ ਸ਼ੁੱਧ ਤਰੀਕੇ ਨਾਲ, ਸਾਫ ਸਫਾਈ ਨਾਲ, ਤੇ ਲੋਕੀ ਫਿਰ ਇਹਨਾਂ ਤੋਂ ਮੰਗਾਉਂਦੇ ਆ। ਤੁਸੀਂ ਆਹ ਆਰਡਰ ਵੇਖ ਚੁੱਕੇ ਜੇ, ਇੱਧਰ ਵੀ ਪਿਆ ਕੁਝ, ਇੱਧਰ ਮੰਜੇ ਥੱਲੇ ਵੀ ਪਿਆ ਕੁਝ, ਇੱਧਰ ਵੀ ਪਿਆ, ਤੇ ਉੱਪਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਇਹ ਤਿਆਰ ਕਿਵੇਂ ਕਰਦੇ ਆ। ਤੇ ਬਹੁਤ ਲੋਕੀ ਇਹਨਾਂ ਦਾ ਚੰਗਾ ਰਿਸਪੌਂਸ ਇਹਨਾਂ ਨੂੰ ਦਿੱਤਾ ਤੇ ਮਾਲਕ ਤਰੱਕੀਆਂ ਦੇਵੇ। ਇਧਰ ਜਵਾਕ ਸਾਡਾ ਤਰੱਕੀ ਕਰਨ ਦਾ ਵੇਖੋ ਤੁਸੀਂ, ਰੋਟੀ ਪੀ ਕੇ ਹੁਣ ਚੀਜ਼ ਦੇ ਦੁਆਲੇ ਹੋ ਗਿਆ। ਕੀ ਕਰਦੇ ਆ ਤੂੰ ਇਹਨੂੰ?
ਕੀ ਕਰ ਦੇਣਾ ਮੈਂ ਨਹੀਂ।
ਉਹ ਕਾਕੇ, ਹੋ ਕਾਕੇ। ਚਲੋ ਜੀ, ਗੱਲਾਂ ਕਰਦੇ ਕਰਦੇ ਭੈਣ ਨੇ ਦੂਜਾ ਪੀਜ਼ਾ ਵੀ ਤਿਆਰ ਕਰਦਾ।
ਹੁਣ ਮੈਂ ਨਾ ਬਰੀਕ ਬਰੀਕ ਕਰਕੇ ਸਬਜ਼ੀਆਂ ਪਾਈਆਂ, ਮੈਂ ਬੱਚੇ ਨਾ ਮੁੜ ਕੇ ਮੋਟੇ ਮੋਟੇ ਕੱਢ ਦਿੰਦੇ ਆ।
ਹਾਂ ਉਹ ਇੱਕ ਚਲੋ ਆਪਾਂ ਵਿਖਾਤਾ, ਬੱਚੇ ਥੋੜੇ ਨਹੀਂ ਨਹੀਂ ਬੱਚੇ ਮੁੜ ਕੇ ਕੱਢ ਵੀ ਦਿੰਦੇ ਨਾ।
ਨਹੀਂ, ਆਪਣੀ ਇੱਛਾ ਵਾ, ਭਾਵੇਂ ਤੁਸੀਂ ਜਮਾ ਬਰੀਕ
ਬਾਕੀ ਤੇਰੀ ਗੱਲ ਸਹੀ ਆ। ਤੁਹਾਡਾ ਕੀ ਕਹਿਣਾ?
ਹੋਰ ਨਹੀਂ ਕਹਿਣਾ ਇਹ ਬਸ।
ਤੁਸੀਂ ਇਹਨਾਂ ਦੇ ਚਿਹਰੇ ਪੜ੍ਹ ਸਕਦੇ ਜੇ, ਕਹਿੰਦੇ ਕੁਝ ਨਹੀਂ ਆ, ਸਿਰਫ ਇਹਨਾਂ ਦੇ ਚਿਹਰੇ ਪੜ੍ਹੋ।
ਖਾਸ ਕਰਕੇ ਖੁਸ਼ੀ
ਖਾਸ ਕਰਕੇ ਸਾਡਾ ਐਸ ਬੰਦੇ ਦਾ, ਇਹ ਨਾ ਰੋਟੀ ਖਾ ਕੇ ਨਾ ਜਦੋਂ ਵੀ ਮਤਲਬ ਅੱਧਾ ਘੰਟਾ ਹੁੰਦਾ ਨਾ, ਘੰਟਾ, ਮੰਮਾ ਭੁੱਖੂ ਲੱਗਾ, ਮੰਮਾ ਭੁੱਖੂ ਲੱਗਾ।
ਉਸੇ ਵੇਲੇ ਭੁੱਖ ਲੱਗ ਜਾਂਦਾ ਇਹਨੂੰ।
ਭੁੱਖੂ ਇਹਨੂੰ ਜ਼ਿਆਦਾ ਲੱਗਦਾ।
ਲੋ ਜੀ।
ਚਲੋ ਜੀ, ਇਹ ਦੂਜਾ ਫੜ ਪੁੱਤ, ਨੂਰ ਦੇ ਗਈ ਉਹਨਾਂ ਨੂੰ। ਚਲੋ ਜੀ, ਇਹ ਦੂਜਾ ਪੀਜ਼ਾ ਤਿਆਰ ਹੋ ਗਿਆ। ਚੱਲ ਮੇਰਾ ਪੁੱਤ ਓਏ। ਤੇ ਉਧਰ ਵੀ ਆਵਾਜ਼ ਆਪਾਂ ਨੂੰ ਆ ਗਈ ਆ। ਚਲੋ ਚੱਲ ਪੁੱਤ, ਲੈ ਵੀ ਲੈ ਵੀ ਲੈ ਬਈ, ਕਰ ਗੱਲਾਂ। ਵਾਹ ਜੀ ਵਾਹ। ਚਲੋ ਪੁੱਤ, ਦੂਜਾ ਰੱਖੋ ਹੁਣ।
ਦੇਖੀ ਪੁੱਤ ਮਾੜਾ ਜਿਹਾ ਦੇਖੀ। ਨਹੀਂ, ਪਲੇਟ ਚੱਕ ਮਾੜਾ ਜਿਹਾ, ਪਲੇਟ ਚੱਕ ਲਾ।
ਪਲੇਟ ਚੁੱਕ ਲਓ, ਪਲੇਟ ਚੁੱਕ ਲਓ।
ਦੇਖੀ ਮੇਰੀ ਪਲੇਟ।
ਹਾਂ, ਸਮਾਨ ਸਾਰੇ ਰੱਖੇ ਜਵਾਨਾਂ ਨੇ।
ਚੱਲ ਆ ਚੈੱਕ, ਇੱਥੇ ਮਾਰੋ ਰੇੜਾ ਜਾਂ ਉਹ ਦਾਤਰ ਜਿਹਾ ਮਾਰੋ ਇੱਥੇ ਹੁਣ, ਤੇ ਫਿਰ ਖਾ ਕੇ ਵੇਖੀਏ। ਤੇ ਇਹ ਦੂਜਾ ਹੁਣ ਚੱਲਿਆ ਤਿਆਰ ਹੋਣਾ। ਅੱਜ ਪੀਜ਼ਿਆਂ ਦਾ ਲੰਗਰ ਲੱਗਾ ਸਾਡੀ ਭੈਣ ਘਰੇ। ਚੱਲ ਮੇਰੇ ਪੁੱਤ, ਚੱਲ।
ਫੋਨ
ਲੋਕੇਸ਼ਨ ਭੇਜ ਦਿਓ। ਆ ਵੀ ਇੱਥੇ ਜਿਹੜਾ ਹੁਣੇ ਨੰਬਰ ਆਇਆ ਨਾ ਨਾਰਮਲ, ਉਹ ਤੇ ਲੋਕੇਸ਼ਨ ਭੇਜ।
ਉਹ ਤਾਂ ਅੱਗੇ ਮਾੜਾ ਜਿਹਾ।
ਸੀਤੇ ਸਵਾਦ ਆ।
ਠੀਕ ਨੇ, ਇਦਾਂ ਹੀ ਢਿੱਡ ਭਰ ਲੈਣਾ ਮੇਰੇ ਸੌ।
ਖਾਣ ਕੀ ਲਿਆਵਾਂ? ਇਹ ਸਾਡੇ ਦੇਸੀ ਬੰਦੇ, ਕੋਈ ਜਿੱਦਾਂ ਦਾ ਮਰਜ਼ੀ ਕਮੈਂਟ ਕਰੇ ਕੋਈ ਗੱਲ ਨਹੀਂ, ਪਰ ਇਹ ਨਿਆਣ ਮੱਤ ਆ, ਬਚਪਨ ਜਿਹਨੂੰ ਕਹਿੰਦੇ ਨਾ ਬਚਪਨ, ਇਹ ਇਹੋ ਮੁੜ ਕੇ ਚੇਤੇ ਨਹੀਂ ਯਾਦਾਂ, ਬਚਪਨ ਦੀਆਂ ਯਾਦਾਂ। ਅਸੀਂ ਵੀ ਇਦਾਂ ਹੀ ਕਰਦੇ ਰਹੇ ਹਾਂ। ਪੀਜ਼ਾ ਵੇਖੋ, ਚੱਲ ਪੁੱਤ ਕੱਟ, ਮਾਰ ਦਾਤਰ ਜਿਹਾ ਤੇ। ਹਾਂ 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 ਹਾਂ, ਮੇਰੇ ਮੂੰਹ 'ਚ ਪਾਣੀ ਆ ਗਿਆ ਜਵਾਨ। ਓਏ ਓਏ ਆ ਚੱਕ, ਦੋ ਭਾਗ ਹੋ ਗਏ। ਕਿੰਨੇ ਕਰਨੇ ਆ?
ਦੇਖੋ ਆਪਣੀ ਜਿੰਨੇ ਹੀ ਪਰਿਵਾਰ ਆਪਣਾ, ਉਸ ਹਿਸਾਬ ਨਾਲ ਆਪਾਂ ਕਰ ਦਿੰਦੇ ਹਾਂ।
ਨਹੀਂ ਹੈ ਤੇ ਸਾਰੇ ਪਰਿਵਾਰ ਦੇ ਨੇ, ਤੇ ਚਾਰ ਹੀ ਕਰਾਂਗੇ ਕਿ
ਨਹੀਂ ਫਿਰ ਜੇ ਆਪਾਂ ਚਾਰ ਕੀਤੇ ਫਿਰ ਤੇ ਛੇੜ ਪੈ ਜਾਣੀ, ਪਹਿਲਾਂ ਮੈਨੂੰ, ਪਹਿਲਾਂ ਮੈਨੂੰ।
ਹਾਂ ਆਹੋ ਨਹੀਂ ਕਰਦੇ ਕਰਦੇ।
ਆਪਾਂ ਹੋਰ ਥੋੜੇ ਛੋਟੇ ਕਰ ਦਈਏ ਕਿ ਇੰਨੇ ਵਾਧੂ ਲੱਗਦੇ ਆ।
ਚੱਲ ਮਾਰ ਦਾਤਰ ਫਿਰ ਇੱਕ ਵਿੱਚ ਦੇ। ਜਵਾਨ ਆ ਤੇ ਬਾਜ਼ਾਰ ਵਰਗਾ ਬਣ ਗਿਆ ਸਮਾਨ ਓਏ। ਹਾਂਜੀ ਤੇ ਚੁੱਕ ਕੇ ਵਿਖਾ ਇੱਕ ਮਾੜਾ ਜਿਹਾ। ਚੁੱਕ ਕੇ ਨਹੀਂ ਨਹੀਂ ਉਹ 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 ਇੱਕ ਟੁਕੜੀ ਚੁੱਕਣਾ।
ਨਹੀਂ, ਪੀਸ ਚੁੱਕ ਕੇ ਵਿਖਾ ਦੇ।
ਆਇਓ ਮੈਂ ਮਰ ਜਾ, ਮੈਂ ਮਰ ਜਾ, ਤੇਰਾ ਭਲਾ ਜੀ। ਉਹ ਲਾਲਾਂ ਹੀ ਬਣਦੀਆਂ ਓਏ, ਉਹ ਬਣਦੀਆਂ ਲਾਲਾਂ ਹੀ ਆ ਨਾ।
ਹਾਂ। ਇਹ
ਓਏ ਹੋਏ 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 ਹੋਏ, ਆਹ ਹਾਂ ਬਣ ਗਈ ਗੱਲ, ਬਣ ਗਈ ਗੱਲ। ਚਲੋ ਛਕੋ ਫਿਰ।
ਚੱਲ ਦੇ ਗਿਆ ਬਾਅਦ ਲੈ ਜਾ ਚਾਚੂ, ਧਿਆਨ ਨਾਲ ਪੁੱਤ।
ਤੁਰਿਆ ਉਹ ਵੇਖੋ। ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਚੱਲ ਪੀਜ਼ਾ ਚੱਲ ਪੀਜ਼ਾ ਚੱਲ ਪੀਜ਼ਾ ਚੱਲ ਪੀਜ਼ਾ ਚੱਲ ਪੀਜ਼ਾ। ਆਜੋ ਲਓ ਭੈਣ ਜੀ, ਦੇਖੋ ਵੇਖੋ ਤਿਆਰ ਹੋਇਆ। ਤੇ ਸੰਗਤਾਂ ਮਗਰੇ ਮਗਰ, ਸੰਗਤਾਂ ਮਗਰੇ ਮਗਰ। ਆ ਦੋ ਇਹਨਾਂ ਨੂੰ।
ਲੋ ਜੀ, ਕਿਹਨੂੰ ਦਈਏ ਪਹਿਲਾ ਪੀਸ?
ਲਓ ਜੀ ਪੀਜ਼ੇ ਦਾ ਪ੍ਰਸ਼ਾਦ।
ਪਹਿਲਾ ਪੀਸ ਕਿਹਨੂੰ ਦਈਏ?
ਬੋਲੋ, ਉਹ ਜਿੱਦਾਂ ਬਾਬੇ ਪਹਾੜਾਂ ਵਾਲੇ ਕਹਿੰਦੇ ਨੇ ਨਾ ਪੰਜੇ ਦਾ ਪ੍ਰਸ਼ਾਦ, ਇਹ ਪੀਜ਼ੇ ਦਾ ਪ੍ਰਸ਼ਾਦ।
ਤੂੰ ਖਾਣਾ ਪਹਿਲਾਂ? ਤੇ ਦੰਦੀ ਵੱਢ ਕੇ ਦੱਸੋ ਮੈਨੂੰ ਟੇਸਟੀ ਹੈ।
ਟੇਸਟੀ ਆ?
ਵਾਹ,
ਕਿੱਦਾਂ ਕਹੀਦਾ ਟੇਸਟੀ?
ਐ ਉਂਗਲ 'ਚ ਬਣਾਣਾ।
ਆ ਵੀਡੀਓ ਚ
ਖੁੱਲੇ ਹੈ।
ਬਹੁਤ
ਬਹੁਤ ਟੇਸਟੀ, ਬਹੁਤ ਟੇਸਟੀ। ਚਲੋ ਚਲੋ ਖਾਓ।
ਲੋ, ਖਾ ਲਓ। ਹੋ ਲਓ ਜੀ, ਆਪਣਾ ਪੀਜ਼ਾ ਬਣ ਗਿਆ। ਬੱਚੇ ਸਾਰੇ ਬਹਿ ਕੇ ਇੰਜੋਏ ਕਰਨਗੇ ਤੇ ਇਹਨਾਂ ਨੂੰ ਪਲੇਟਾਂ 'ਚ ਪਾ ਕੇ ਦਿੰਦੇ ਆ।
ਹਾਂਜੀ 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 ਹਾਂਜੀ
ਇਹਦਾ ਤੁਸੀਂ ਬੱਚਿਆਂ ਨੂੰ ਘਰੇ ਬਣਾ ਕੇ ਖਵਾਇਆ ਕਰੋ, ਤਸੱਲੀ ਹੁੰਦੀ ਹੈ ਕਿ ਬਿਲਕੁਲ ਆਪਾਂ ਸਾਫ਼ ਸੁਥਰਾ ਬਣਾ ਕੇ ਹਾਂ, ਕੋਈ ਨਹੀਂ।
ਹਾਂਜੀ। ਨਹੀਂ, ਬਿਲਕੁਲ ਬਾਜ਼ਾਰ ਵਰਗਾ ਬਣਿਆ ਤੇ ਆਪਾਂ ਸਾਫ ਸੁਥਰੇ ਤਰੀਕੇ ਨਾਲ ਬਣਾਇਆ।
ਦੇਖੋ, ਸਾਰਾ ਪੱਕਿਆ ਉੱਪਰੋਂ ਵੀ ਥੱਲਿਓਂ ਵੀ, ਜਿੱਦਾਂ ਦਾ ਤੁਸੀਂ ਪਕਾਉਣਾ ਚਾਹੁੰਦੇ ਹੋ।
ਹੂੰ।
ਇਹਨੂੰ ਥੋੜਾ ਕੱਚਾ ਵੀ ਰੱਖ ਸਕਦੇ ਹੋ, ਥੋੜਾ ਪਕਾ ਵੀ ਸਕਦੇ।
ਨਹੀਂ ਨਹੀਂ, ਬਹੁਤ ਵਧੀਆ ਬਣਿਆ ਮੈਂ ਆਖੀ।
ਲਓ ਜੀ, ਖਾਓ। ਚਲੋ, ਇਹਨਾਂ ਨੂੰ ਪਲੇਟਾਂ 'ਚ ਪਾ ਕੇ ਦੋ।
ਓਕੇ, ਤੇ ਉਧਰ ਵੇਖੋ, ਪੀਜੇ ਤੇ ਪੀਜ਼ਾ, ਪੀਜੇ ਤੇ ਪੀਜ਼ਾ, ਠਾ ਪੀਜ਼ਾ, ਪੀਜੇ ਤੇ ਪੀਜ਼ਾ, ਠਾ ਪੀਜ਼ਾ।
ਪੀਜ਼ੇ ਤੇ ਪੀਜ਼ਾ ਡਿੱਗਦਾ ਪਿਆ। ਚਲੋ ਖਾਓ।
ਪੁੱਤ, ਤੁਸੀਂ ਕੀ ਸੋਚਦੇ ਜੇ? ਤੇ ਸਾਡੇ ਪੀਜੇ ਦਾ ਲੰਗਰ ਚੱਲ ਪਿਆ ਆ, ਵੇਖੋ ਨਿੱਕੇ ਵੱਡੇ ਜਵਾਕ ਲੱਗੇ ਖਾਣ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਅੱਜ ਦੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। ਤੇ ਹੁਣ ਇਹਦੇ ਵਾਸਤੇ ਆਪਾਂ ਕਰਦੇ ਆਂ ਇੰਜੋਏ। ਚੱਲ ਮੇਰਾ ਪੁੱਤ, ਛਕੋ
ਚਲੋ ਬਾਬਾ ਚੁੱਕੋ।
ਛਕੋ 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 ਛਕੋ।
ਲਓ ਚਾਚੂ।
ਇੱਕ ਹੋ ਦੇ ਮੈਨੂੰ ਫਾੜੀ ਜੀ।
ਲਓ। ਓਹੋ।
ਚਾਅ ਹੀ ਬੜਾ ਸਾਨੂੰ ਤੇ ਪੀਜੇ ਦਾ ਅੱਜ। ਹੂੰ, ਸਵਾਦ ਬਣਿਆ ਜਵਾਨ ਨਾ?
ਲੈਂਡ।
ਕਿ ਤੁਸੀਂ ਵੀ ਆਪਣੇ ਘਰੇ ਬਣਾ ਕੇ ਖਾਓ ਤੇ ਇੰਜੋਏ ਕਰੋ। ਇੱਧਰ ਸਾਡੇ ਜਵਾਕ ਵੇਖਿਓ। ਹੂੰ।